ਲਓ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ। ਮੇਰੀਆਂ ਭੈਣਾਂ ਨੂੰ, ਮੇਰੀਆਂ ਬੱਚੀਆਂ ਨੂੰ ਤੇ ਭਰਾਵਾਂ ਨੂੰ ਮੈਂ Amarjit Kaur Joshi ਚੈਨਲ ਆਉਣ 'ਤੇ ਸਵਾਗਤ ਹੈ। ਤੇ ਮੈਂ ਅੱਜ ਤੁਹਾਨੂੰ 5-6 ਦਿਨ ਬਾਅਦ ਹੀ ਮਿਲੀ ਹਾਂ ਤੇ ਮੈਨੂੰ ਕੁਝ ਆਪ ਨੂੰ ਤਕਲੀਫ ਆ ਗਈ ਸੀ ਘਰੇ ਤੇ ਮੈਂ ਨਹੀਂ ਤੁਹਾਨੂੰ ਮਿਲ ਸਕੀ। ਤੇ ਹੁਣ ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਬੈਰਾਗਮਈ ਗੀਤ ਸੁਣਾਉਂਗੀ ਮਾਵਾਂ ਬਾਰੇ। ਤੇ ਜਿਹੜਾ ਮੈਂ ਨੁਕਤਾ ਪਾਊਂ ਉਹ ਪੀਲੀਆ ਖਤਮ ਕਰੋ। ਕਾਪੀ ਪੈਨਸਲ ਲੈ ਕੇ ਬਹਿ ਜਿਓ, ਲਿਖ ਲਿਓ। ਤੇ ਇੱਕ ਜੇ ਭੈਣ ਸੁਣਦੇ ਹੋਏ ਬਠਿੰਡੇ ਤੋਂ, ਉਹਨੇ ਮੇਰੇ ਕੋਲ ਸੁਰਮਾ ਮੰਗਾਇਆ ਸੀ, ਉਹਦੇ ਪੈਸੇ ਤਾਂ ਮੇਰੇ ਕੋਲ ਪਹੁੰਚ ਗਏ, ਪਰ ਉਹਦੇ ਨਾਲ ਮੇਰੀ ਗੱਲ ਵੀ ਹੋ ਗਈ ਸੀ, ਮੈਂ ਆਪਣੀ ਉਹਨੂੰ ਤਕਲੀਫ ਦੱਸੀ ਸੀ ਤੇ ਮੈਂ ਕਿਹਾ ਇੱਕ 2-4 ਦਿਨ 'ਚ ਸੋਮਵਾਰ ਤੋਂ ਬਾਅਦ ਤੁਹਾਨੂੰ ਸੁਰਮਾ ਮਿਲ ਜੂ। ਪਰ ਜਦ ਮੈਂ ਹੁਣ ਉਹ ਤੋਂ ਉਹਦਾ ਐਡਰੈਸ ਦੇਖਿਆ, ਉਹ ਨਹੀਂ ਮੈਨੂੰ ਮਿਲਿਆ। ਜੇ ਉਹ ਮੇਰੀ ਭੈਣ ਅੱਜ ਮੇਰਾ ਗੀਤ ਸੁਣੇ ਤਾਂ WhatsApp 'ਤੇ ਮੈਨੂੰ ਦੁਬਾਰਾ ਆਪਣਾ ਐਡਰੈਸ ਪਾ ਦੇ ਤੇ ਉਸੇ ਵਕਤ ਅਸੀਂ ਸੁਰਮਾ ਉਹਨੂੰ ਪੋਸਟ ਕਰ ਦਿਆਂਗੇ, ਹੈ ਨਾ। ਤੇ ਅੱਵਲ ਤਾਂ ਸੁਣੂਗੀ, ਨਹੀਂ ਤਾਂ ਫਿਰ ਮੈਨੂੰ ਫੋਨ ਕਰੂ ਤੇ ਫਿਰ ਉਹਦਾ ਐਡਰੈਸ ਲੈ ਲੂੰ। ਪਤਾ ਨਹੀਂ ਉਹਨਾਂ ਨੇ ਐਡਰੈਸ ਪਾਇਆ ਸੀ ਕਿ ਨਾ, ਉੱਥੋਂ ਕਿੱਥੋਂ ਨਿਕਲਿਆ ਨਹੀਂ ਜਾਂ ਕਿਤੇ ਡਿਲੀਟ ਹੋ ਗਿਆ ਹੋਣਾ, ਕਿਉਂਕਿ ਮੈਂ ਪ੍ਰੋਬਲਮ ਸੀ, ਨਹੀਂ ਤਾਂ ਅਸੀਂ ਉਹ ਦੂਸਰੇ ਦਿਨ ਹੀ ਪਾ ਦਿੰਦੇ ਹੁੰਦੇ ਹਾਂ, ਹੈ ਨਾ। ਤੇ ਲਓ, ਉਹ ਜ਼ਰੂਰ ਸੁਣਦੀ ਹੋਊਗੀ। ਤੇ ਫਿਰ ਮੈਨੂੰ ਐਂ ਹੋਇਆ ਪਿਆ ਵੀ ਮੈਂ ਕਿਵੇਂ ਪਹੁੰਚਾਵਾਂ ਹੁਣ ਉਹਦੇ ਕੋਲ ਪੈਸੇ, ਉਹਦੇ ਕੋਲ ਮੇਰੇ ਕੋਲ ਉਹਨੇ ਗੂਗਲ ਪੇ ਕਰਤੇ ਸੀ ਸੁਰਮੇ ਦੇ। ਤੇ ਜੇ ਸੁਣਦੀ ਹੋਵੇ ਮੇਰੀ ਭੈਣ ਤਾਂ ਉਹ ਮੈਨੂੰ ਆਪਣਾ ਐਡਰੈਸ ਪਾ ਦੇ ਤੇ ਫਿਰ ਮੈਂ ਕੱਲ੍ਹ ਨੂੰ ਉਹਨਾਂ ਨੂੰ ਸੁਰਮਾ ਪੋਸਟ ਕਰ ਦਿਆਂਗੇ। ਤੇ ਲਓ ਆ ਜਾਓ ਫਿਰ ਆਪਾਂ ਇਹ ਗੀਤ ਵੱਲ, ਬਹੁਤ ਹੀ ਭਾਵੁਕ ਕਰ ਦੇਣ ਵਾਲਾ ਗੀਤ ਹੈ ਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਤੇ ਮਾਂ ਦੀ ਮਮਤਾ ਵਰਗੀ ਕਿਤੇ ਨਹੀਂ ਕਿਸੇ ਨੂੰ, ਕਿਤੇ ਵੀ ਜਾਈਏ ਆਪਾਂ ਸਵਰਗ ਤੋਂ ਵੀ ਜ਼ਿਆਦਾ ਮਾਂ ਦੀ ਮਮਤਾ ਮਿੱਠੀ ਪਿਆਰੀ ਹੈ, ਹੈ ਨਾ। ਇਹ ਕਿਤੋਂ ਨਹੀਂ ਮਿਲ ਸਕਦੀ। ਹੋਰ ਸਾਰੇ ਰਿਸ਼ਤੇਦਾਰ ਰਿਸ਼ਤੇ ਫਿੱਕੇ ਨੇ ਤੇ ਮਾਂ ਦਾ ਇੱਕ ਰਿਸ਼ਤਾ ਰੱਬ ਵਰਗਾ ਹੈ, ਹੈ ਨਾ। ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ। ਤੇ ਲੈ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਮਾਂ ਵਰਗੀ ਕੋਈ ਅਜਬ ਨਿਆਮਤ ਮੈਂ ਕਿਤੇ ਨਾ ਡਿੱਠੀ, ਬੱਚਿਆਂ ਲਈ ਮਾਂ ਸ਼ਹਿਦ ਤੋਂ ਵੱਧ ਕੇ ਖੰਡ ਮਿਸ਼ਰੀ ਤੋਂ ਮਿੱਠੀ। ਉਮਰ ਨਿਆਣੀ ਬਾਲ ਕੇ ਗਲੀਆਂ ਭੁੱਲ ਜਾਂਦੇ, ਬਾਲ ਪੁਣੇ ਦੇ ਚਾਅ ਵੀ ਮਿੱਟੀ ਰੁਲ ਜਾਂਦੇ। ਆ ਕੇ ਸਿਰ ਪਲੋਸਦਾ ਕੋਈ ਵਿਰਲਾ ਟਾਵਾਂ, ਰੱਬਾ ਕਾਹ ਤੋਂ ਖੋਹ ਲੈਂਦਾ ਬੱਚਿਆਂ ਤੋਂ ਮਾਵਾਂ। ਮਾਂ ਵਰਗੀ ਨਾ ਬਣ ਸਕੇ ਕੋਈ ਚਾਚੀ ਤਾਈ, ਮਾਂ ਬਿਨਾਂ ਪਰ ਕੁਝ ਨਹੀਂ ਲੱਖ ਵਸੇ ਲੁਕਾਈ। ਹੱਥ ਵਿੱਚੋਂ ਖੋਹ ਲੈਂਦੇ ਨੇ ਲੋਕੋ ਟੁਕੜੇ ਕਾਵਾਂ। ਰੱਬਾ ਕਾਹ ਤੋਂ ਖੋਹ ਲੈਂਦਾ ਬੱਚਿਆਂ ਤੋਂ ਮਾਵਾਂ। ਮਾਂ ਬਾਝੋਂ ਕਿਹਨੇ ਦੇਣੀ ਘਿਓ ਦੀ ਕੁੱਟ ਕੇ ਚੂਰੀ, ਰਹਿਣ ਬੇਗਾਨੇ ਝਿੜਕਦੇ ਰਹਿੰਦੇ ਵੱਟਦੇ ਕੂਰੀ। ਸਿਰ ਤੋਂ ਉੱਠ ਜਾਂਦੀਆਂ ਨੇ ਇਹ ਠੰਡੀਆਂ ਛਾਵਾਂ। ਰੱਬਾ ਕਾਹ ਤੋਂ ਖੋਹ ਲਈਆਂ ਧੀਆਂ ਤੋਂ ਮਾਵਾਂ। ਮਾਂ ਹੁੰਦਿਆਂ ਜੱਗ ਸਵਰਗ ਹੈ ਲੋਕੋ, ਕੋਈ ਫਿਕਰ ਨਾ ਫਾਕੇ। ਮਾਂ ਮਰੀ ਜੱਗ ਸਵਰਗ ਨਰਕ ਤੋਂ ਭੈੜਾ, ਇਹ ਗਲ ਵਿੱਚ ਪੈਣ ਸਿਆਪੇ। ਦੇਖਣ ਨੂੰ ਨਾ ਜੱਗ ਰਹੇ ਨਾ ਮਮਤਾ ਦਾ ਪਰਛਾਵਾਂ। ਰੱਬਾ ਕਾਹ ਤੋਂ ਖੋਹ ਲੈਂਦਾ ਤੂੰ ਧੀਆਂ ਕੋਲੋਂ ਮਾਵਾਂ। ਮਾਂ ਬਾਝੋਂ ਇਹ ਬਚਪਨ ਲੋਕੋ ਲੰਘਦਾ ਔਖਾ ਔਖਾ। ਮਾਂ ਦੀ ਸੇਵਾ ਕਰਨ ਨੂੰ ਦੇਵੀਂ ਰੱਬਾ ਸਭ ਨੂੰ ਮੌਕਾ। ਮਾਂ ਹੁੰਦੇ ਨਾ ਆਉਂਦੀਆਂ ਕੋਈ ਨੇੜੇ ਕਦੇ ਬੁਲਾਵਾਂ। ਰੱਬਾ ਕਾਹ ਤੋਂ ਖੋਹ ਲੈਂਦਾ ਬੱਚਿਆਂ ਦੀਆਂ ਮਾਵਾਂ।
ਮਾਂ ਦੀ ਗੋਦ ਜਿਹਾ ਨਿੱਘ ਨਾ ਕਿਤੇ ਵੀ ਮਿਲਦਾ ਕਿਤੇ ਵੀ ਜਾ ਕੇ। ਮਾਂ ਦੀ ਮਮਤਾ ਨਾ ਮਿਲੇ ਲੱਖ ਤੀਰਥ ਨਹਾ ਕੇ। ਮਾਂ ਬਿਨਾਂ ਨਹੀਂ ਹੁੰਦੀਆਂ ਕਦੇ ਪੂਰੀਆਂ ਇੱਛਾਵਾਂ, ਰੱਬਾ ਕਾਹ ਤੋਂ ਖੋਹ ਲੈਂਦਾ ਤੂੰ ਧੀਆਂ ਕੋਲੋਂ ਮਾਵਾਂ। ਲਓ ਜੀ, ਰੱਬ ਅੱਗੇ ਅਰਦਾਸ ਕਰਦੀ ਹੈ ਵੀ ਰੱਬਾ ਤੂੰ ਇਹ ਕਿਉਂ ਕਰਦਾ ਇਸ ਤਰ੍ਹਾਂ, ਹੈ ਨਾ? ਅਤੇ ਫਿਰ ਇਹ ਬਸ ਨਹੀਂ, ਜੋ ਲਿਖਿਆ ਹੋਣਾ ਤਾਂ ਉਹੀ ਆ, ਪਰ ਅਰਦਾਸ ਤਾਂ ਪਰਮਾਤਮਾ ਅੱਗੇ ਕਰਦੇ ਵੀ ਤੂੰ ਕਿਉਂ ਖੋਹੀਆਂ, ਹੈ ਨਾ? ਅਤੇ ਮਾਵਾਂ ਬਿਨਾਂ ਤਾਂ ਫਿਰ ਜੱਗ ਸੁੰਨਾ ਹੀ ਲੱਗਦਾ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਜਿਵੇਂ ਪੀਲੀਆ ਹੋ ਜਾਂਦਾ ਹੈ ਨਾ, ਅਤੇ ਇਹ ਪੀਲੀਆ ਬਹੁਤ ਮਾਮੂਲੀ ਜਿਹਾ ਹੀ ਨੁਕਤਾ ਹੈਗਾ ਅਤੇ ਬਿਲਕੁਲ ਠੀਕ ਹੋਏ ਨੇ ਲੋਕ। ਅਤੇ ਜਿਹਨੂੰ ਵੀ ਹੋਊ ਜ਼ਰੂਰ ਲਿਖ ਕੇ ਰੱਖ ਲਓ, ਜਿਹਨੂੰ ਲੋੜ ਆ ਉਹਨੂੰ ਦਿਓ। ਪਤਾ ਕੀ ਕਰਨਾ? ਮੂਲੀ ਦੇ ਪੱਤਿਆਂ ਦਾ ਰਸ ਕੱਢ ਲਓ। ਮੂਲੀ ਦੇ ਪੱਤਿਆਂ ਦਾ ਰਸ ਤਾਂ ਆਪਾਂ ਕੱਢ ਹੀ ਸਕਦੇ ਹਾਂ, ਹੈ ਨਾ? ਇਹਦੇ 'ਚ ਮਿਕਸੀ 'ਚ ਕੱਢ ਲਓ ਚਾਹੇ। ਅਤੇ ਇਹ ਮੂਲੀ ਦੇ ਪੱਤਿਆਂ ਦਾ ਰਸ ਕਿੰਨਾ ਲੈਣਾ? 100 ਗ੍ਰਾਮ। ਕਿੰਨਾ ਲੈਣਾ? ਲਿਖ ਲਿਓ, 100 ਗ੍ਰਾਮ। ਫਿਰ ਕਈ ਕਹਿੰਦੇ ਜੀ ਸਾਨੂੰ ਪਤਾ ਨਹੀਂ ਲੱਗਦਾ, ਮੈਂ ਤਾਂ ਵਾਰੀ ਵਾਰੀ ਦੱਸਦੀ ਹਾਂ। ਮੂਲੀ ਦੇ ਪੱਤਿਆਂ ਦਾ 100 ਗ੍ਰਾਮ ਰਸ ਲੈ ਲਓ, ਹੈ ਨਾ? ਅਤੇ ਫਟਕੜੀ ਖਿੱਲ ਕਰ ਲਓ ਤਵੇ 'ਤੇ, ਹੈ ਨਾ? ਉਹ ਤਾਂ ਆਪਾਂ ਨੂੰ ਖਿੱਲ ਕਰਨੀ ਤਾਂ ਆਉਂਦੀ ਹੀ ਨਾ। ਅਤੇ ਇਹ ਇੱਕ ਰੱਤੀ ਐਂ ਚੁੰਡੀ ਜਿਹੀ, ਹੈ ਨਾ, ਉਹਦੇ ਵਿੱਚ ਮਿਲਾ ਲਓ ਅਤੇ ਤੁਸੀਂ ਲੈ ਲਓ। ਜਿਹਨੂੰ ਮਤਲਬ ਪੀਲੀਆ, 2-4 ਦਿਨ ਵਿੱਚ ਪੀਲੀਆ, 2-4 ਦਿਨ ਲੱਗ ਜਾਣ, 5 ਦਿਨ ਲੱਗ ਜਾਣ, ਉਹ ਤਾਂ ਇੱਕ ਅੱਧਾ ਦਿਨ ਜਿਵੇਂ ਵੱਧ ਘੱਟ ਹੁੰਦਾ ਟਾਈਮ ਲੱਗ ਜਾਂਦਾ ਹੈ ਨਾ। ਅਤੇ ਇਹ ਤੁਸੀਂ ਲਓ ਅਤੇ ਪੀਲੀਆ ਛੂ ਮੰਤਰ ਹੋ ਜੂਗਾ ਅਤੇ ਇਹ ਅਸਰ ਪਹਿਲੇ ਦਿਨ ਤੋਂ ਤੁਹਾਨੂੰ ਪਤਾ ਲੱਗਣ ਲੱਗ ਜੂ। ਪੀਲੀਏ ਵਾਸਤੇ ਕੋਈ ਥੌਲਾ ਕਰਾਉਂਦਾ, ਕੋਈ ਥੌਲਿਆਂ ਨਾਲ ਵੀ ਖੈਰ ਠੀਕ ਹੁੰਦਾ ਹੋਣਾ, ਪਰ ਅਸੀਂ ਤਾਂ ਇਹ ਵਰਤਿਆ ਹੋਇਆ, ਬਿਲਕੁਲ ਪੀਲੀਆ ਠੀਕ ਹੋਊਗਾ। ਜੇ ਕਿਸੇ ਨੂੰ ਹੈਗਾ ਉਹਨੂੰ ਜ਼ਰੂਰ ਦੱਸੋ, ਜੇ ਨਹੀਂ ਵੀ ਤਾਂ ਆਪਦੇ ਕੋਲ ਲਿਖ ਕੇ ਰੱਖ ਲਓ। ਜੇ ਕਿਸੇ ਨੂੰ ਹੁੰਦਾ ਤਾਂ ਜ਼ਰੂਰ ਤੁਸੀਂ ਦੱਸੋ, ਮੈਂ ਵੀ ਤੁਹਾਡੇ ਕੋਲ ਹੋਕਾ ਦੇਈ ਜਾਂਦੀ ਹਾਂ ਅਤੇ ਤੁਸੀਂ ਵੀ ਇਹ ਕਿਸੇ ਦਾ ਭਲਾ ਹੁੰਦਾ ਹੈ ਨਾ। ਮੈਂ ਮਹਾਂਪੁਰਸ਼ਾਂ ਦਾ ਸੁਣ ਸੁਣ ਕੇ ਜਾਂ ਗ੍ਰੰਥਾਂ 'ਚੋਂ ਪੜ੍ਹ ਪੜ੍ਹ ਕੇ ਤੁਹਾਨੂੰ ਦੱਸਦੀ ਹਾਂ। ਮੈਨੂੰ ਐਂ ਵੀ ਸਭ ਦਾ ਮੰਗਲ, ਸਭ ਦਾ ਭਲਾ ਕਰੇ। ਮੇਰੇ ਸਤਿਗੁਰ ਇਹੀ ਕਹਿੰਦੇ ਨੇ, ਸਭ ਦਾ ਮੰਗਲ ਚਾਹੋ, ਹੈ ਨਾ? ਅਤੇ ਤੁਹਾਨੂੰ ਹੋਰ ਦਵਾਈਆਂ 'ਚ ਬਾਹਲਾ ਪੈਣ ਦੀ ਲੋੜ ਨਾ ਹੋਵੇ ਅਤੇ ਇਹ ਕਰਕੇ ਜ਼ਰੂਰ ਦੇਖੋ, ਹੈ ਨਾ? ਅਤੇ ਉਹ ਭੈਣ ਨੂੰ ਮੇਰੀ ਫੇਰ ਬੇਨਤੀ ਹੈ ਜਿਹਨੇ ਬਠਿੰਡੇ ਤੋਂ ਸੁਰਮਾ ਪਵਾਇਆ ਸੀ, ਅਤੇ ਉਹ ਆਪਣਾ ਐਡਰੈਸ ਭੇਜੇ। ਪੈਸੇ ਉਹਦਾ ਮੇਰੇ ਕੋਲ ਪਹੁੰਚ ਚੁੱਕੇ ਨੇ, 250 ਰੁਪਇਆ ਆ ਚੁੱਕਿਆ, ਅਤੇ ਪਰ ਉਹਦਾ ਐਡਰੈਸ ਨਹੀਂ ਮੈਨੂੰ ਮਿਲਿਆ, ਜਾਂ ਤਾਂ ਡਿਲੀਟ ਹੋ ਗਿਆ ਜਾਂ ਉਹਨਾਂ ਨੇ ਪਾਇਆ ਹੀ ਨਹੀਂ, ਹੈ ਨਾ? ਅਤੇ ਫਿਰ ਮੈਂ ਉਹ ਉਹਦੀ ਪੋਸਟ ਕਰ ਦਿਆਂਗੇ ਅਸੀਂ। ਬਾਕੀ ਉਹਨੂੰ ਮੇਰੀ ਆਪਣੀ ਮੈਂ ਪ੍ਰੋਬਲਮ ਦੱਸੀ ਹੋਈ ਸੀਗੀ, ਹੈ ਨਾ। ਅਤੇ ਲਓ, ਹੁਣ ਮੈਨੂੰ ਦਿਓ ਛੁੱਟੀਆਂ ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਹੁਣ ਮੈਨੂੰ ਇਹ ਗੀਤ ਬਾਰੇ ਜ਼ਰੂਰ ਦੱਸਿਓ, ਤੁਹਾਨੂੰ ਇਹ ਕਿਹੋ ਜਿਹਾ ਗੀਤ ਲੱਗਿਆ। ਲਗਭਗ ਸਾਰਿਆਂ ਨੂੰ ਇਹਦਾ ਪਤਾ ਤਾਂ ਲੱਗਿਆ ਹੀ ਨਾ ਵੀ ਹਾਂ, ਬੱਚਿਆਂ ਦਾ ਜਿਹਨਾਂ ਦੇ ਮਾਵਾਂ ਹੈ ਨਹੀਂ, ਉਹਨਾਂ ਤੋਂ ਜ਼ਰੂਰ ਇਹ ਭਾਵੁਕ ਕਰੂਗਾ ਹੀ, ਹੈ ਨਾ। ਅਤੇ ਮਾਵਾਂ ਤਾਂ ਕਿਸੇ ਦੀ, ਰੱਬ ਮਾਂ ਨਾ ਕਿਸੇ ਦੀ ਮਰੇ, ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ। ਲਓ ਫਿਰ, ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਸਭ ਦਾ ਮੰਗਲ, ਸਭ ਦਾ ਭਲਾ।